ਧੰਨ ਚਰਖੜੀ ਆਰਿਆਂ ਚੀਰ ਛੱਡੇ, ਬੰਦ ਬੰਦ ਕਟਵਾਏ ਤਾਂ ਖਾਲਸੇ ਨੇ। ਇੱਟਾਂ ਹੱਡੀਆਂ ਮਿਰਚ ਦਾ ਲਾ ਗਾਰਾ, ਜੇ ਕੌਮੀ ਮਹਿਲ ਬਣਾਏ ਤਾਂ ਖਾਲਸੇ ਨੇ। ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਜੇ ਤਲੀ ਸੀਸ ਟਿਕਾਏ ਤਾਂ ਖਾਲਸੇ ਨੇ। ਧਰਤੀ ਕੰਬੀ, ਅਸਮਾਨ ਵੀ ਡੋਲ ਗਿਆ, ਜੇ ਅਟਕ ਜਿਹੇ ਅਟਕਾਏ ਤਾਂ ਖਾਲਸੇ ਨੇ। ਇੱਕ ਮੁੱਠ ਛੋਲਿਆਂ ਦੀ, ਇੱਕ ਮੁੱਠ ਛੋਲਿਆਂ ਦੀ, ਖਾ ਕੇ ਤੇਰੇ ਲੰਗਰਾਂ ਚੋਂ। ਘੂਰ ਘੂਰ ਮੌਤ ਨੂੰ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ।
ਪੰਜ ਘੁੱਟ ਪੀ ਕੇ ਤੇਰੇ, ਪੰਜ ਘੁੱਟ ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੇ। ਮਸਤੇ ਹੋਏ ਹਾਥੀਆਂ ਨੂੰ, ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ। ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ। ਤੇਰੇ ਦਰਬਾਰ ਵਿੱਚੋਂ, ਤੇਰੇ ਦਰਬਾਰ ਵਿੱਚੋਂ ਧੂੜੀ ਲੈ ਕੇ ਜੋੜਿਆਂ ਦੀ, ਠੋਕਰਾਂ ਨਵਾਬੀਆਂ ਨੂੰ, ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਪੈ ਜਾਵੇ ਤੇ ਲੋੜ ਕੇ, ਪੈ ਕੇ ਤੇ ਲੋੜ ਕੇ ਨਿਸ਼ਾਨਾ ਅਜ਼ਮਾਵਣੇ ਦੀ। ਮੂਹਰੇ ਹੋ ਕੇ ਛਾਤੀਆਂ ਨੂੰ, ਮੂਹਰੇ ਹੋ ਕੇ ਛਾਤੀਆਂ ਨੂੰ ਢਾਵੇ ਤੇਰਾ ਖਾਲਸਾ। ਮੂਹਰੇ ਹੋ ਕੇ ਛਾਤੀਆਂ ਨੂੰ ਢਾਵੇ ਤੇਰਾ ਖਾਲਸਾ। ਮੂਹਰੇ ਹੋ ਕੇ ਛਾਤੀਆਂ ਨੂੰ ਢਾਵੇ ਤੇਰਾ ਖਾਲਸਾ।
ਦੀਨਨ ਕੀ ਪ੍ਰਤਪਾਲ ਕਰੇ ਨਿਤ, ਸੰਤ ਉਬਾਰ ਗਣੀ ਮਨ ਗਾਰੇ। ਪਛ ਪਛੂ ਨਗ ਨਾਗ ਨਰਾਤਕ ਸਰਬ ਸਮੇ ਸਭ ਕੋ ਪ੍ਰਤਪਾਰੇ। ਪੋਖਤ ਹੈ ਜਲ ਮੇ ਥਲ ਮੇ ਪਲ ਮੇ ਕਲ ਕੇ ਨਹੀਂ ਕਰਮ ਵਿਚਾਰੇ। ਦੀਨ ਦਿਆਲ ਦਿਆਲ ਜੋਗੀ ਦੇਖਤ ਹੈ ਪਰ ਦੇਤ ਨਾ। ਜੁਗੋ ਜੁਗ ਅਟਲ ਹਾਜ਼ਰਾ ਹਜ਼ੂਰ ਚਵਰ ਤਖਤ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਸਾਧ ਸੰਗਤ, ਹੋਲੇ ਮਹੱਲੇ ਦੇ ਜਲੂਸ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਦੂਰੋਂ ਨੇੜਿਓਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਚੱਲ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਆਪ ਖਾਲਸੇ ਦੀ ਸਾਧ ਸੰਗਤ ਜਿੱਥੇ ਸਿਰਜਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ, ਸਤਿਗੁਰਾਂ ਦੀਆਂ ਖੁਸ਼ੀਆਂ ਲੈਣ ਵਾਸਤੇ ਦੂਰੋਂ ਨੇੜਿਓਂ ਚੱਲ ਕੇ ਬੜੇ ਪਿਆਰ ਦੇ ਨਾਲ ਸਾਧ ਸੰਗਤ ਗੁਰੂ ਕੀ ਗੋਦ ਦਾ ਨਿੱਘ ਮਾਣ ਰਹੇ ਹੋ। ਆਓ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਨੀਲੇ ਦੇ ਸਾਹ ਸਵਾਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਨੂੰ ਆਪਣੀ ਰਸਨਾ ਤੇ ਚੜਾਈਏ ਤੇ ਗੱਜ ਕੇ ਬੋਲੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ, ਸਮਾਂ ਬੜਾ ਸੀਮਤ ਹੈ ਤੇ ਇਸ ਥੋੜੇ ਸਮੇਂ ਵਿੱਚ ਪੂਰਨ ਤੌਰ ਤੇ ਇਤਿਹਾਸ ਦੀ ਜਿਹੜੀ ਵਿਸਥਾਰ ਰੂਪ ਦੇ ਵਿੱਚ ਤੁਹਾਡੇ ਨਾਲ ਬਿਆਨ ਕਰਨਾ, ਉਹ ਸਾਧ ਸੰਗਤ ਬੜਾ ਕਠਿਨ ਹੈ ਤੇ ਥੋੜੇ ਸਮੇਂ ਵਿੱਚ ਰਹਿੰਦੇ ਹੋਏ ਆਪ ਜੀ ਦੇ ਨਾਲ ਸਾਧ ਸੰਗਤ ਇਤਿਹਾਸਕ ਪੱਤਰਿਆਂ ਦੀ ਸਾਂਝ ਕਰਦੇ ਹੋਏ ਖਿਮਾ ਦੇ ਜਾਚਕ ਹੋ ਜਾਣਾ। ਆਓ ਸਾਧ ਸੰਗਤ, ਅੰਮ੍ਰਿਤ ਐਸੀ ਸ਼ਕਤੀ ਹੈ, ਸਿਰ ਲੱਥੇ ਰਣ ਵਿੱਚ ਲੜਾ ਦੇਵੇ। ਅੰਮ੍ਰਿਤ ਐਸੀ ਸ਼ਕਤੀ ਹੈ, ਗਿੱਦੜਾਂ ਤੋਂ ਸ਼ੇਰ ਬਣਾ ਦੇਵੇ। ਅੰਮ੍ਰਿਤ ਐਸੀ ਸ਼ਕਤੀ ਹੈ, ਲੱਖਾਂ ਨਾਲ ਇੱਕ ਲੜਾ ਦੇਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ ਤੇ ਖਾਲਸੇ ਪੰਥ ਦੀ ਸਿਰਜਣਾ ਕੀਤੀ ਅੰਮ੍ਰਿਤ ਦੀ ਦਾਤ ਦੇ ਕੇ। ਤੇ ਆਓ ਸਾਧ ਸੰਗਤ, ਮੈਂ ਅੰਮ੍ਰਿਤ ਦੀ ਗੱਲ ਹੀ ਤੁਹਾਡੇ ਨਾਲ ਕਰਨ ਲੱਗਾ। ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹ ਕੁਰਬਾਨੀ ਦੇ ਪਿੜ ਵਿੱਚ ਨਹੀਂ ਕੁੱਦ ਸਕਿਆ। ਤੇ ਜਿਸ ਗੁਰੂ ਕੇ ਸ਼ੇਰ ਨੇ ਗੁਰੂ ਕੇ ਖੰਡੇ ਬਾਟੇ ਦੀ ਪੌਲ ਲਈ, ਉਹਨੇ ਗੁਰੂ ਦੇ ਬਚਨਾਂ ਤੇ ਸੱਤ ਕਰਕੇ ਪਹਿਰਾ ਦਿੱਤਾ ਤੇ ਸਾਧ ਸੰਗਤ ਉਹ ਫਿਰ ਮੈਦਾਨੇ ਜੰਗ ਅੰਦਰ ਹੱਸ ਹੱਸ ਕੇ ਲੜਦੇ ਨੇ, ਸ਼ਹਾਦਤਾਂ ਦੇ ਜਾਮ ਪੀਂਦੇ, ਮੌਤ ਨੂੰ ਮਖੌਲਾਂ ਕਰਦੇ ਨੇ। ਆਓ ਸਾਧ ਸੰਗਤ, ਕਲਗੀਆਂ ਵਾਲੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਐਲਾਨ ਵੀ ਕਰ ਦਿੱਤਾ ਸੀ, ਮੈਂ ਤੀਰਾਂ ਨੂੰ ਪਾਵਾਂ ਨਾਗਾਂ ਦੇ ਅੱਗੇ, ਮੈਂ ਬਿਜਲੀ ਚਮਕਾਵਾਂ ਸ਼ਮਸ਼ੀਰਾਂ ਦੇ ਅੱਗੇ, ਮੈਂ ਟੁੱਟੀ ਹੋਈ ਗਰੀਬਾਂ ਦੀ ਕਿਸਮਤ ਨੂੰ ਜੋੜਾਂ, ਮੈਂ ਇੱਕ ਧਾਰ ਅੱਗੇ 22 ਧਾਰਾਂ ਨੂੰ ਰੋੜਾਂ, ਮੈਂ ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ ਇਹਨਾਂ ਮੋਇਆਂ ਦੇ ਚਿਹਰਿਆਂ ਤੇ ਲਿਆਉਣੇ ਨੇ ਹਾਸੇ। ਜਿਹੜੇ ਕੰਮ ਰਹਿ ਗਏ ਕਲਮ ਤੋਂ ਅਧੂਰੇ, ਉਹ ਕੰਮ ਕਰਨੇ ਤਲਵਾਰ ਨਾਲ ਪੂਰੇ। ਦੁਨੀਆ ਹੁੰਦੀ ਏ ਪਿਆਰ ਚੋਂ ਪੈਦਾ, ਮੈਂ ਬੰਦੇ ਕਰਾਂਗਾ ਤਲਵਾਰ ਚੋਂ ਪੈਦਾ। ਐਸੀ ਪਰੂ ਪੰਛੀ ਦੇ ਖੰਭਾਂ 'ਚ ਸ਼ਕਤੀ, ਉੱਡ ਕੇ ਉਡਾ ਦੇ ਬੰਬਾਂ ਦੀ ਹਸਤੀ। ਸਾਗਰ ਦੇ ਸੀਨੇ ਨੂੰ ਅੱਗਾਂ ਮੈਂ ਲਾਵਾਂ, ਚਿੜੀਆਂ ਦੇ ਕੋਲੋਂ ਖੰਭ ਬਾਜਾਂ ਦੇ ਤੜਾਵਾਂ, ਤੇ 1.25 ਲੱਖ ਨਾਲ ਇੱਕ ਨੂੰ ਲੜਾਵਾਂ, ਤੇ ਤਵੇ ਗੋਬਿੰਦ ਸਿੰਘ ਨਾਮ ਕਹਾਵਾਂ। ਲੋ ਜੀ, ਕਲਗੀਆਂ ਵਾਲੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਫਿਰ ਖਾਲਸੇ ਪੰਥ ਦੀ ਸਿਰਜਣਾ ਕੀਤੀ ਤੇ 22 ਧਾਰ ਦੇ ਪਹਾੜੀ ਰਾਜਿਆਂ ਨੂੰ ਅੱਗ ਲੱਗ ਉੱਠੀ। ਸਾਧ ਸੰਗਤ, ਇਹਨਾਂ ਨੇ ਸਤਿਗੁਰਾਂ ਦੇ ਨਾਲ ਜੰਗ ਯੁੱਧ ਸ਼ੁਰੂ ਕਰ ਦਿੱਤੇ। ਆਓ ਸਮਾਂ ਉਹ ਆਇਆ ਸਾਧ ਸੰਗਤ, ਜਦੋਂ ਰਾਜਿਆਂ ਦੀ ਕੋਈ ਪੇਸ਼ ਨਾ ਚੱਲੀ ਤੇ ਆਖਰਕਾਰ ਫਿਰ ਕੇਸਰੀ ਚੰਦ ਜਸਵਾਲੀਆ ਉਹ ਕਹਿੰਦਾ, ਰੋਹਬ 'ਚ ਆ ਕੇ ਮੈਂ ਰੱਖਿਆ ਇੱਕ ਬਲਵਾਨ ਹੈ, ਹਾਥੀ ਸਿਖਲਾ ਕੇ ਉਹਦੀ ਸੁੰਡ ਨਾਲ ਬੰਨੀਏ, ਤੇਗਾਂ ਲਟਕਾ ਕੇ ਉਹਦੇ ਮਸਤ ਬਣਾਈਏ ਨੈਣ, ਸ਼ਰਾਬ ਪਿਲਾ ਕੇ ਦਾ ਮੂੰਹ ਕਿਲੇ ਵੱਲ ਕਰ ਦਈਏ, ਮਾਤੇ ਬਿਠਾ ਕੇ ਉਹ ਮਾਰ ਮਾਰ ਕੇ ਟੱਕਰਾਂ ਤੋੜੂ ਦਰਵਾਜ਼ਾ, ਉਹ ਸਿੱਖਾਂ ਕੋਲੋਂ ਹੀ ਹਾਰ ਦਾ ਲੋ ਬਦਲਾ ਕਰਜ਼ਾ। ਇਹ ਗੱਲ ਸੁਣੀ ਜਦ ਫੀਲ ਦੀ ਸਤਿਗੁਰ ਦੇ ਸੂਹੇ, ਉਹਦੇ ਨੇਤਰ ਹੋ ਗਏ ਝੱਟ ਫਿਰ ਲਾਲ ਸਲੂਹੇ। ਉਹਨੇ ਆਖਿਆ ਹਾਥੀ ਆਉਣ ਪਏ ਲੱਖ ਹੋ ਕੇ ਪੂਰੇ, ਨਹੀਂ ਟੁੱਟਣ ਦੇਣੇ ਅਸਾਂ ਨੇ ਕਿਲਿਆਂ ਦੇ ਬੂਹੇ। ਉਹ ਝੱਟ ਪਹੁੰਚਿਆ ਗੁਰਾਂ ਕੋਲ ਕਰਕੇ ਤਿਆਰੀ, ਉਹਨੇ ਖਬਰ ਗੁਰੂ ਦਸ਼ਮੇਸ਼ ਨੂੰ ਆ ਦੱਸੀ ਸਾਰੀ, ਕੱਲ ਕਰਨਾ ਪਊਗਾ ਟੱਕਰਾ ਜਦ ਆਈ ਆਫਤ ਭਾਰੀ। ਕਹਿੰਦਾ ਪਾਤਸ਼ਾਹ ਹੁਣ ਰਾਜਿਆਂ ਨੇ ਇੱਕ ਪਲਾਨ ਬਣਾ ਲਿਆ ਕਿ ਕੱਲ ਨੂੰ ਪਰਸੇ ਇੱਕ ਹਾਥੀ ਆਵੇਗਾ, ਉਹਨੂੰ ਦੋ ਮੱਟ ਸ਼ਰਾਬ ਪਿਲਾਈ ਜਾਵੇਗੀ, ਉਹਦੀ ਸੁੰਡ ਨਾਲ ਤੇਗਾਂ ਬੰਨੀਆਂ ਜਾਣਗੀਆਂ, ਆਨੰਦਗੜ੍ਹ ਦੇ ਦਰਵਾਜ਼ੇ ਨੂੰ ਟੱਕਰਾਂ ਮਰਵਾਈਆਂ ਜਾਣਗੀਆਂ। ਤੇ ਫਿਰ ਉਸ ਵੇਲੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਕੀ ਹੋਇਆ, ਸਾਡੇ ਕੋਲ ਵੀ ਇੱਕ ਬੜਾ ਬਲਵਾਨ ਹਾਥੀ ਹੈ, ਉਹ ਰਾਜਿਆਂ ਦੇ ਹਾਥੀ ਦਾ ਮੁਕਾਬਲਾ ਕਰੇਗਾ। ਆਓ ਸਾਧ ਸੰਗਤ, ਸਤਿਗੁਰੂ ਕਿਹੜੇ ਹਾਥੀ ਦੀ ਦੱਸ ਪਾਉਣ ਲੱਗੇ, ਜਰਾ ਧਿਆਨ ਦੇਣਾ। ਜਦ ਗੱਲ ਕਹੀ ਮਹਾਰਾਜ ਨੇ ਸੁਣੀ, ਚੰਦ ਵੀ ਬੈਠਾ ਕੋਲ ਸੀ, ਉਹਦਾ ਪਿੰਡ ਮਜੀਠਾ ਦੱਸਦੇ, ਇਹ ਚੁਸਤ ਚਤਰ ਮਿੱਠ ਬੋਲ ਸੀ, ਇਹ ਭਾਈ ਸਾਲੋ ਦਾ ਪੋਤਰਾ ਠਿੱਠ ਕਰਦਾ ਬਹੁਤ ਮਖੌਲ ਸੀ, ਇਹ ਸਿੱਖਾਂ ਦੇ ਦਸਵੰਧ ਦੀ ਜੱਟ ਲੈਂਦਾ ਗੰਢ ਫਰੋਲ ਸੀ, ਇਹਦੀਆਂ ਅੱਖਾਂ ਨਿੱਕੀਆਂ ਨਿੱਕੀਆਂ, ਨੱਕ ਲੰਮਾ, ਗੱਲਾਂ ਗੋਲ ਸੀ, ਇਹਦਾ ਲੰਮਾ ਚੋਲਾ ਰੇਸ਼ਮੀ, ਇਹਦੀ ਕੋਕੜ ਲੁਕਦਾ ਢੋਲ ਸੀ, ਇਹਦਾ ਉੱਤੋਂ ਕਾਫੀ ਰੋਬ ਸੀ, ਪਰ ਅੰਦਰ ਲਾ ਗਿਆ ਢੋਲ ਸੀ। ਗੱਲ ਸੁਣ ਕੇ ਫੀਲ ਨਸ਼ਈ ਦੀ, ਇਹ ਜਿਉਂਦਾ ਹੀ ਬਸ ਮਰ ਗਿਆ। ਇਹਨੂੰ ਠੰਡੀ ਤਰੇਲੀ ਆ ਗਈ, ਦਿਲ ਕੰਬਿਆ, ਹੋਕਾ ਭਰ ਗਿਆ। ਇਹ ਸੋਚੇ ਮੇਰੇ ਢਿੱਡ ਤੇ ਇਹ ਹਾਥੀ ਪੈਰ ਨੂੰ ਧਰ ਗਿਆ, ਮੈਂ ਮਿੱਧਿਆ ਮਲਿਆ ਜਾਵਾਂਗਾ, ਮੇਰਾ ਭਾਗ ਸਮਝ ਲੋ ਸਰ ਗਿਆ। ਇਹ ਖਾਲਸਾ ਜੀ ਇਨਸਾਫ ਨਹੀਂ, ਮੈਂ ਕੱਲਾ ਸੀ ਜੋ ਜਰ ਗਿਆ, ਕਿਉਂ ਨਹੀਂ ਸਮਝਾਉਂਦੇ ਗੁਰਾਂ ਨੂੰ, ਮੇਰਾ ਸੋਗ ਨਾਲ ਦਿਲ ਭਰ ਗਿਆ। ਜੇ ਸਾਰੇ ਛੱਡ ਮਸੰਦ ਗਏ ਤੇ ਸਮਝੋ ਬੇੜਾ ਤਰ ਗਿਆ। ਲੋ ਸਾਧ ਸੰਗਤ, ਜਦੋਂ ਫਿਰ ਇਹਦਾ ਨਾਂ ਲਿਆ, ਇਹਨੂੰ ਆ ਗਈਆਂ ਠੰਡੀਆਂ ਤਰੇਲੀਆਂ, ਇਹ ਕੱਚਾ ਪਿੱਲਾ ਡਰਪੋਕ ਨਿਕਲਿਆ। ਸਮਾਂ ਬਹੁਤ ਥੋੜਾ, ਮੈਂ ਇੱਕ ਵਾਰ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ, ਵਾਰ ਨਹੀਂ। ਹਾਂਜੀ, ਆਓ ਸਾਧ ਸੰਗਤ, ਇਹਨੂੰ ਪੰਜਾਂ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਨੇ ਬੜਾ ਸਮਝਾਇਆ ਕਿ ਜਿੱਤ ਤੇਰੀ ਹੋ ਜਾਣੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ਾਂ ਦੇ ਦੇਣੀਆਂ, ਤੇਰਾ ਤੇ ਨਾ ਲੱਗਣਾ, ਕਿਰਪਾ ਤੇ ਗੁਰੂ ਦੀ ਹੋਣੀ ਹੈ। ਪਰ ਇਹ ਸਾਧ ਸੰਗਤ ਕਿਸੇ ਦੇ ਆਖੇ ਨਾ ਲੱਗਾ। ਆਖਰਕਾਰ ਇਹਨੇ ਆਪਣੇ ਡਰਪੋਕ ਟੋਲਾ ਇਕੱਠਾ ਕੀਤਾ। ਕਹਿੰਦਾ ਮਿੱਤਰੋ ਗੱਲ ਸੁਣ ਲਓ ਮੇਰੀ, ਅੱਜ ਮੇਰੀ ਵਾਰੀ ਆਈ ਹੈ, ਕੱਲ ਨੂੰ ਤੁਹਾਡੀ ਵਾਰੀ ਆਏਗੀ। ਅੱਜ ਮੈਂ ਹਾਥੀ ਨਾਲ ਲੜ ਕੇ ਮਰ
ਹੈਲਦੀ ਖਾਂਦਾ ਹਾਂ, ਕਸਰਤ ਕਰਦਾ ਹਾਂ, ਫਿਰ ਵੀ ਅਕਸਰ ਥਕਾਵਟ ਰਹਿੰਦੀ ਹੈ।
ਸਿਰਫ ਤੁਹਾਨੂੰ ਨਹੀਂ, ਭਾਰਤ ਦੇ 80% ਲੋਕਾਂ ਵਿੱਚ ਵਿਟਾਮਿਨ ਅਤੇ ਮਿਨਰਲ ਦੀ ਘਾਟ ਹੁੰਦੀ ਹੈ। ਸਿਰਫ ਹੈਲਦੀ ਖਾਣਾ ਨਹੀਂ, ਰਿਵਾਈਟਲ ਐਚ ਲਓ, ਜੋ ਦੇਵੇ 30% ਵੱਧ ਐਨਰਜੀ 30 ਦਿਨਾਂ ਵਿੱਚ। ਰਿਵਾਈਟਲ ਐਚ, ਥਕਾਵਟ ਗੋਨ, ਐਨਰਜੀ ਔਨ।
ਜਾਵਾਂਗਾ, ਕੱਲ ਨੂੰ ਤੁਸੀਂ ਮਰ ਜਾਓਗੇ। ਆਓ ਆਪਾਂ ਰਾਤੋਂ ਰਾਤ ਭੱਜ ਚੱਲੀਏ। ਆਓ ਸਾਧ ਸੰਗਤ, ਇਹਨੇ ਆਨੰਦਗੜ੍ਹ ਦੇ ਬਨੇਰਿਆਂ ਦੇ ਨਾਲ ਰੱਸੇ ਲਮਕਾਏ, ਇੱਕ ਇੱਕ ਕਰਕੇ ਇਹਦਾ ਨਾਲ ਦੇ ਸਾਥੀ ਉਤਰੇ। ਜਦੋਂ ਇਹ ਉਤਰਨ ਲੱਗਾ ਤੇ ਭਾਣਾ ਅਕਾਲ ਦਾ ਵਾਪਰਿਆ, ਰੱਸਾ ਅੱਧ ਵਿਚਾਲਿਓ ਟੁੱਟ ਗਿਆ, ਇਹਦੀ ਸੱਜੀ ਲੱਤ ਟੁੱਟ ਗਈ। ਇਹਨੂੰ ਘਰ ਖੜਿਆ ਤੇ ਸਾਧ ਸੰਗਤ ਇਸ ਘਰੇ ਜਾ ਕੇ ਇਹਨੂੰ ਘਰ ਦੇ ਮਗਰਲੇ ਕਮਰੇ ਵਿੱਚ ਲੰਮੇ ਪਾਇਆ, ਸੱਪ ਲੜ ਕੇ ਮਰ ਗਿਆ। ਆਓ ਇੱਧਰ ਦਿਨ ਚੜ੍ਹਿਆ, ਦੀਵਾਨ ਲੱਗਾ ਤੇ ਸਿੱਖਾਂ ਨੇ ਆਖਿਆ, ਮਹਾਰਾਜ, ਤੁਹਾਡਾ ਹਾਥੀ ਜਿਹੜਾ ਉਹ ਤੇ ਰਾਤ ਦਾ ਭੱਜ ਗਿਆ, ਤੇ ਸਤਿਗੁਰੂ ਹੁਣ ਅੱਜ ਜਦੋਂ ਰਾਜਿਆਂ ਦਾ ਹਾਥੀ ਆਵੇਗਾ ਤੇ ਕਿਹੜਾ ਹਾਥੀ ਜਿਹੜਾ ਹੈ ਤੁਹਾਡੇ ਵੱਲੋਂ ਹੁਣ ਉਹਨਾਂ ਦਾ ਮੁਕਾਬਲਾ ਕਰੇਗਾ? ਕਹਿੰਦੇ ਜਦ ਖਬਰ ਸੁਣੀ ਮਹਾਰਾਜ ਨੇ, ਨੱਸ ਗਿਆ ਕਮੀਨਾ। ਉਹਨਾਂ ਉਸੇ ਵੇਲੇ ਸੱਦਿਆ ਇੱਕ ਸਿੰਘ ਨਗੀਨਾ, ਜਿਹਦਾ ਨਾਮ ਬਚਿੱਤਰ ਸਿੰਘ ਸੀ, ਸਤਿਗੁਰ ਸੰਗ ਲਿਵ ਲੀਨਾ। ਉਹਨੂੰ ਆਖਿਆ, ਦਸਵੇਂ ਪਾਤਸ਼ਾਹ, ਗੱਲ ਸੁਣੀ ਸ਼ਕੀਨਾ, ਇੱਕ ਹਾਥੀ ਭੇਜਿਆ ਰਾਜਿਆਂ, ਕੁਝ ਦਿਲ ਕਮੀਨਾ, ਜਦ ਮੱਥਾ ਉਸ ਦਾ ਵਿੰਨ੍ਹਦੇ ਮੁੱਕ ਜਾਵੇ ਕੀਨਾ, ਸਿੰਘ ਵਾਂਗ ਸ਼ੇਰ ਦੇ ਗੱਜਿਆ, ਛੁੱਟ ਗਿਆ ਪਸੀਨਾ। ਉਸ ਵੇਲੇ ਬਾਬੇ ਬਚਿੱਤਰ ਸਿੰਘ ਨੇ ਆਖਿਆ, ਸਤਿਗੁਰੂ, ਇਹ ਤੁਹਾਡੀ ਕਿਰਪਾ ਹੋ ਜਾਣੀ ਹੈ ਤੇ ਸਤਿਗੁਰੂ ਕਾਰਜ ਤੇ ਤੁਸਾਂ ਦਾ ਤੁਸਾਂ ਨੇ ਰਾਸ ਕਰਾ ਲੈਣਾ, ਤੁਹਾਡੀ ਕਿਰਪਾ ਹੋ ਜੇ, ਇੱਕ ਹਾਥੀ ਕੀ ਹਜ਼ਾਰਾਂ ਹਾਥੀਆਂ ਨਾਲ ਲੜ ਲਵਾਂਗਾ। ਲੋ ਜੀ ਸਾਧ ਸੰਗਤ, ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਘੋੜਾ ਦਿੱਤਾ, ਘੋੜਾ ਵੀ ਉਹ ਜਿਹੜਾ ਆਪਣੇ ਸਵਾਰ ਨੂੰ ਲੈ ਕੇ ਹਵਾ ਵਿੱਚ ਹਰਨ ਹੋ ਜਾਵੇ। ਇੱਕ ਨਾਗਣੀ ਬਰਛਾ ਦਿੱਤਾ ਤੇ ਲੋ ਜੀ ਮਿੱਥੇ ਹੋਏ ਸਮੇਂ ਮੁਤਾਬਕ ਰਾਜਿਆਂ ਦਾ ਹਾਥੀ ਮੈਦਾਨੇ ਜੰਗ ਅੰਦਰ ਆ ਗਿਆ। ਇਧਰੋਂ ਗੁਰੂ ਗੋਬਿੰਦ ਸਿੰਘ ਦੇ ਕੋਲੋਂ ਲੈ ਕੇ ਆਸ਼ੀਰਵਾਦ ਬਖਸ਼ਿਸ਼ਾਂ ਤੇ ਭਾਈ ਬਚਿੱਤਰ ਸਿੰਘ ਘੋੜੇ ਤੇ ਹੋ ਕੇ ਸਵਾਰ, ਹੱਥ ਵਿੱਚ ਲੈ ਕੇ ਨਾਗਣੀ ਬਰਛਾ, ਤਕੜ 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 ਕਰਦਾ ਆਪਣਾ ਘੋੜਾ ਭਜਾਇਆ। ਕਹਿੰਦੇ ਹਾਥੀ ਆਉਂਦਾ ਵੇਖਿਆ, ਉਹ ਰੰਗ ਕਾਲਾ ਸੋਲਾ, ਕਲਗੀ ਧਾਰੀ ਰਾਧਿਆਂ ਦਾ ਫਰਕਿਆ ਚੋਲਾ, ਉਹਨੂੰ ਨੇਜਾ 9 ਫੁੱਟ ਜਾਪਿਆ, ਕੱਖਾਂ ਤੋਂ ਹੌਲਾ। ਉਧਰ ਹਾਥੀ ਪਿਆ ਚੰਗੜਾਉਂਦਾ ਵੀ ਹੋਇਆ ਬੋਲਾ, ਵੀ ਆਇਆ ਜਦੋਂ ਐ ਮਾਰਦੇ ਥੱਲੇ, ਸਿੰਘ ਨੇ ਖਿੱਚੀਆਂ ਘੋੜੇ ਦੀਆਂ ਵਾਗਾਂ, ਘੋੜੇ ਨੇ ਚੁੱਕੇ ਦੋ ਸੁੰਬ, ਦਿੱਤੇ ਹਾਥੀ ਦੀ ਸੁੰਡ ਤੇ ਟੰਗ। ਸਿੰਘ ਨੇ ਪਾਇਆ ਰਕਾਬਾਂ ਦੇ ਭਾਰ, ਉਹਨੇ ਸੇਧ ਕੇ ਨਿਸ਼ਾਨਾ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੂੰ ਯਾਦ, ਪੜ੍ਹ ਕੇ ਬੀਰਸ ਗੁਰਬਾਣੀ ਦੇ ਸ਼ਬਦ ਤੇ ਸੇਧ ਕੇ ਨਿਸ਼ਾਨਾ ਜ਼ੋਰ ਦੀ ਹਾਥੀ ਦੇ ਮੱਥੇ ਵਿੱਚ ਨਾਗਣੀ ਬਰਛਾ।
ਹਾਥੀ ਰੱਜਿਆ ਹੋ ਤੇ ਹੋ ਮਾਰਨ ਵਾਲੀਆਂ ਤਾਰਨ ਤਾਰੀਆਂ, ਮੈਂ ਬਲਿਹਾਰਿਆ ਓ ਇਸ ਜਵਾਨ ਤੋਂ। ਹਾਥੀ ਰੱਜਿਆ ਨਾਲ ਸ਼ਰਾਬ ਦੇ, ਉਹਦੇ ਪੱਤਾ ਵਿੱਚ ਘਮੰਡ, ਉਹਦੇ ਪਿੱਛੇ ਰਾਜੇ ਬਾਈ ਤਾਰ ਦੇ। ਉਹਦੇ ਪਿੱਛੇ ਰਾਜੇ ਬਾਈ ਤਾਰ ਦੇ, ਰੋਸ਼ ਵਿੱਚ ਪਾਉਂਦੇ ਡੰਡ। ਵੇਖਿਆ ਬਚਿੱਤਰ ਸਿੰਘ ਸ਼ੇਰ ਨੇ। ਜਦੋਂ ਵੇਖਿਆ ਬਚਿੱਤਰ ਸਿੰਘ ਸ਼ੇਰ ਨੇ, ਫੜ ਕੇ ਉਸ ਦੇ ਅੰਗ ਲਾ ਕੇ ਉਸ ਘੋੜੇ ਤਾਈਂ ਛੇੜਿਆ। ਅੱਡੀ ਲਾ ਕੇ ਉਸ ਘੋੜੇ ਤਾਈਂ ਛੇੜਿਆ, ਹਾਥੀ ਵਾਲੇ ਨੇੜੇ ਤਰੰਗ, ਪੈਰ ਅਗਲੇ ਹੋ ਮੇਰੀ ਦਾਦ ਵੇ, ਪੈਰ ਅਗਲੇ ਦੋਵੇਂ ਉਹਨੇ ਚੁੱਕ ਕੇ ਹਾਥੀ ਦੀ ਸੁੰਡ ਤੇ ਟੰਗ।
ਪੈਰ ਅਗਲੇ ਦੋਵੇਂ ਉਹਨੇ ਚੁੱਕ ਕੇ, ਪੈਰ ਅਗਲੇ ਦੋਵੇਂ ਉਹਨੇ ਚੁੱਕ ਕੇ, ਹਾਥੀ ਦੀ ਸੁੰਡ ਤੇ ਟੰਗ। ਮਾਰੀ ਨਾਗਣੀ ਬਚਿੱਤਰ ਸਿੰਘ ਸ਼ੇਰ ਨੇ, ਮਾਰੀ ਨਾਗਣੀ ਬਚਿੱਤਰ ਸਿੰਘ ਸ਼ੇਰ ਨੇ, ਤਵੀਆਂ ਚੀਰ ਕੇ ਲੰਘ। ਹਾਥੀ ਚੀਕਾਂ ਮਾਰਦਾ ਨੱਸਿਆ, ਹਾਥੀ ਚੀਕਾਂ ਮਾਰਦਾ ਨੱਸਿਆ, ਪੈਰੀਂ ਪਵਾ ਕੇ ਕੰਡ। ਜਿਹੜੇ ਆਏ ਸੀ ਪਹਾੜੀਏ ਮੱਛਰੇ, ਜਿਹੜੇ ਆਏ ਸੀ ਪਹਾੜੀਏ ਮੱਛਰੇ, ਸਿੰਘਾਂ ਨੇ ਬਣਾ ਦੀ ਝੰਡ। ਕੁਝ ਮਾਰ ਲਏ।
ਤੇ ਬਹੁਤੇ ਨੱਸ ਗਏ, ਕੁਝ ਮਾਰਦੇ ਤੇ ਬਹੁਤੇ ਨੱਸ ਗਏ। ਕੋਲੋਂ ਪਰਵਾਹ ਕੇ ਦੰਦ ਯਾਦ ਰਹਿੰਦੀਆਂ, ਰਹਿੰਦੀਆਂ ਯੋਧਿਆ ਤੇਰੀਆਂ।
ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਲੈ ਕੇ ਬਖਸ਼ਿਸ਼ਾਂ ਤੇ ਭਾਈ ਬਚਿੱਤਰ ਸਿੰਘ ਫਿਰ ਸਾਧ ਸੰਗਤ ਉਸ ਹਾਥੀ ਦੇ ਨਾਲ ਲੜ ਗਿਆ ਤੇ ਐਸਾ ਨਾਗਰੀ ਬਰਛਾ ਖਿੱਚ ਕੇ ਮਾਰਿਆ, ਸੱਤ ਦਫੇ ਪੀੜ ਕੇ ਹਾਥੀ ਦੇ ਸਾਧ ਸੰਗਤ ਮੱਥੇ ਅੰਦਰ 6 ਇੰਚੀ ਧੱਸ ਲਿਆ। ਤੇ ਜਦੋਂ ਵਲੇਵੇਂਦਾਰ ਬਰਛਾ ਇੱਕ ਘੁਮਾ ਕੇ ਖਿੱਚਿਆ ਨਾ, ਖੂਨ ਦੀਆਂ ਧਾਰਾਂ ਵਗ ਪਈਆਂ ਤੇ ਹਾਥੀ ਫਿਰ ਰਾਜਿਆਂ ਦੀ ਫੌਜ ਨੂੰ ਲਤਾੜਦਾ ਹੋਇਆ ਪਿਛਾਂਹ ਨੂੰ ਭੱਜ ਗਿਆ। ਤੇ ਸਾਧ ਸੰਗਤ ਆਓ, ਗੁਰੂ ਕੇ ਪਿਆਰਿਆਂ ਵੱਲੋਂ ਸਰੰਗੀ ਮਾਸਟਰ ਸਾਹਿਬਾਨ ਭਾਈ ਕੁਲਦੀਪ ਸਿੰਘ ਜੀ ਵਾਸਤੇ ਸਪੈਸ਼ਲ ਤੌਰ ਤੇ ਬਹੁਤ ਵੱਡੀਆਂ ਅਸੀਸਾਂ ਆਈਆਂ। ਗੁਰੂ ਬਾਬਾ ਕਿਰਪਾ ਕਰੇ। ਹੋਰ ਗੁਰੂ ਕੀਆਂ ਸੰਗਤਾਂ ਵੱਲੋਂ ਬੇਅੰਤ ਮਾਣ ਆਇਆ। ਸਾਧ ਸੰਗਤ ਸਾਰੇ ਹੀ ਗੁਰੂ ਕੀਆਂ ਸੰਗਤਾਂ ਦਾ, ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ ਤਹਿ ਦਿਲ ਤੋਂ ਧੰਨਵਾਦ। ਆਪ ਬੜੇ ਪਿਆਰ ਦੇ ਨਾਲ ਸਾਰੀ ਰਾਤ ਦੇ ਦੀਵਾਨਾਂ ਅੰਦਰ ਜਾਗ ਕਰਕੇ ਗੁਰ ਇਤਿਹਾਸ ਸਰਵਣ ਕੀਤਾ।